ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ। ਅੱਜ ਅਸੀਂ ਪੈਕ ਤਿਆਰ ਕਰਾਂਗੇ ਜੀ ਹੇਅਰ ਨੂੰ ਰਿਮੂਵ ਕਰਨ ਦੇ ਲਈ, ਜੋ ਸਾਡੇ ਚਿਹਰੇ ਦੇ ਉੱਪਰ ਬਹੁਤ ਜ਼ਿਆਦਾ ਵਾਲ ਹੋ ਜਾਂਦੇ। ਬਹੁਤ ਕੁਝ ਅਸੀਂ ਟਰਾਈ ਕਰਕੇ ਦੇਖ ਲਿਆ, ਪਰ ਫਿਰ ਵੀ ਵਾਲ ਜਾ ਨਹੀਂ ਰਹੇ। ਬਹੁਤ ਕਰੀਮਾਂ ਲਗਾ ਕੇ ਦੇਖ ਲਈਆਂ। ਜਦ ਅਸੀਂ ਕਰੀਮਾਂ ਲਗਾਉਂਦੇ, ਉਹਨਾਂ ਨਾਲ ਸਾਡੀ ਜੋ ਸਕਿਨ ਹੈ ਉਹ ਕਾਲੀ ਹੋ ਜਾਂਦੀ, ਸਾਡਾ ਫੇਸ ਕਾਲਾ ਹੋ ਜਾਂਦਾ ਆ। ਅਸੀਂ ਅੱਜ ਦੇਖੋ ਕਿਵੇਂ ਬਣਾ ਰਹੇ ਹਾਂ ਪੈਕ। ਪਹਿਲੀ ਚੀਜ਼ ਅਸੀਂ ਲੈਣੀ ਜੀ ਰੋ ਮਿਲਕ, ਜੋ ਬਹੁਤ ਹੀ ਮੇਰਾ ਫੇਵਰਟ ਹੈ ਰੋ ਮਿਲਕ। ਫਿਰ ਅਸੀਂ ਲਵਾਂਗੇ ਟਰਮਰਿਕ, ਹਲਦੀ ਲੈਣੀ ਆਪਾਂ। ਫਿਰ ਅਸੀਂ ਲਵਾਂਗੇ ਜੀ ਸ਼ੂਗਰ। ਤਿੰਨੇ ਚੀਜ਼ਾਂ ਨਾਲ ਅੱਜ ਅਸੀਂ ਪੈਕ ਤਿਆਰ ਕਰਾਂਗੇ। ਤੁਸੀਂ ਐਂਡ ਤੱਕ ਦੇਖਣਾ ਕਿ ਪੈਕ ਮੈਂ ਬਣਾਉਣਾ ਕਿਵੇਂ ਆ ਤੇ ਫਿਰ ਅਸੀਂ ਲਗਾਉਣਾ ਕਿਵੇਂ ਤੇ ਉਤਾਰਨਾ ਕਿੱਦਾਂ ਹੈ। ਤੁਸੀਂ ਸਾਰੇ ਸਟੈਪ ਫੋਲੋ ਕਰੋਗੇ ਤਾਂ ਤੁਹਾਡੇ ਹੇਅਰ ਰਿਮੂਵ ਹੋ ਜਾਣਗੇ ਜੀ। ਜੋ ਤੁਹਾਡੇ ਫੇਸ਼ੀਅਲ ਹੇਅਰ ਹੈ ਨਾ, ਅਣਚਾਹੇ ਵਾਲ ਹੈ, ਉਹ ਬਿਲਕੁਲ ਠੀਕ ਹੋ ਜਾਣਗੇ ਲਗਾਤਾਰ ਲਗਾਉਣ ਦੇ ਨਾਲ। ਇੱਕ ਵਾਰ ਨਹੀਂ ਕਿ ਇੱਕ ਵਾਰ ਲਗਾਇਆ ਤਾਂ ਸਾਰੇ ਹੀ ਮਤਲਬ ਵਾਲ ਉਤਰ ਗਏ, ਸਾਰੇ ਨਹੀਂ, ਕੁਝ ਕੁਝ ਉਤਰ ਜਾਣਗੇ, ਮਤਲਬ ਸਾਰੇ ਨਹੀਂ ਰਿਮੂਵ ਹੋਣਗੇ ਇੱਕ ਵਾਰ। ਲਗਾਤਾਰ ਲਗਾਓਗੇ ਤਾਂ ਫਿਰ ਹੀ, ਕਿਉਂਕਿ ਮੈਂ ਗਲਤ ਨਹੀਂ ਬੋਲਾਂਗੀ ਕਿ ਇੱਕ ਵਾਰ ਲਗਾਇਆ ਤਾਂ ਰਿਮੂਵ ਹੋ ਗਏ ਵਾਲ, ਨਹੀਂ। ਲਗਾਤਾਰ ਲਗਾਓਗੇ ਤਾਂ ਕੁਝ ਨਾ ਕੁਝ ਵਾਲ ਡੇਲੀ ਹੀ ਝੜਨੇ ਸਟਾਰਟ, ਲੱਥਣੇ ਸਟਾਰਟ ਹੋ ਜਾਣਗੇ ਇਸ ਪੈਕ ਦੇ ਨਾਲ ਹੀ। ਚਲ ਆਜੋ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਮੇਰੇ ਨਾਲ ਕਿ ਅਸੀਂ ਪੈਕ ਕਿਵੇਂ ਤਿਆਰ ਕਰਨਾ। ਤੁਸੀਂ ਸਾਰੀ ਵੀਡੀਓ ਨੂੰ ਦੇਖਿਓ ਕਿ ਕਿਵੇਂ ਕਿਵੇਂ ਪੈਕ ਤਿਆਰ ਕੀਤਾ ਮੈਂ ਤੇ ਕਿਵੇਂ ਲਗਾਇਆ ਤੇ ਕਿਵੇਂ ਉਤਾਰਨਾ ਆ। ਔਰ ਮੇਰੀ ਵੀਡੀਓ ਜਿਹਨੂੰ ਜਿਹਨੂੰ ਜੀ ਚੰਗੀ ਲੱਗਦੀ ਹੈ, ਲਾਈਕ, ਸਬਸਕ੍ਰਾਈਬ, ਸ਼ੇਅਰ ਪਲੀਜ਼ ਕਰਿਆ ਕਰੋ ਔਰ ਕਮੈਂਟ ਵੀ ਕਰਿਆ ਕਰੋ। ਚੰਗੀ ਤਾਂ ਸਾਰਿਆਂ ਨੂੰ ਮੈਨੂੰ ਪਤਾ ਲੱਗਦੀ ਹੈ, ਕਿਉਂਕਿ ਮੈਂ ਕੋਈ ਗਲਤ ਵੀਡੀਓ ਨਹੀਂ ਪਾ ਰਹੀ। ਮੈਂ ਉਹੀ ਵੀਡੀਓ ਪਾਉਂਦੀ ਹਾਂ ਜੋ ਮੈਂ ਖੁਦ ਟਰਾਈ ਕਰਦੀ ਹਾਂ ਪਹਿਲੇ, ਫਿਰ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ ਵੀ ਆਹ ਲਗਾਉਣਾ ਸਟਾਰਟ ਕਰ ਦਿਓ, ਜਿਹਦੇ ਨਾਲ ਮੈਨੂੰ ਵਧੀਆ ਲੱਗਦਾ ਆ। ਮੈਂ ਆਪਣੀ ਹੇਅਰ ਵਾਸਤੇ ਕੀਤਾ ਹੋਇਆ, ਮੇਰੇ ਫੇਸ 'ਤੇ ਹੇਅਰ ਤਾਂ ਨਹੀਂ ਹੈ, ਪਰ ਥੋੜ੍ਹੇ ਫਿਰ ਵੀ ਹੈ ਨਿੱਕੇ ਨਿੱਕੇ, ਪਰ ਮੈਂ ਉਹਨਾਂ ਦੇ ਉੱਪਰ ਟਰਾਈ ਕਰਦੀ ਰਹਿੰਦੀ ਕੁਝ ਨਾ ਕੁਝ। ਪਰ ਮੈਂ ਜਦੋਂ ਵੀ ਕੋਈ ਪੈਕ ਲਗਾਉਂਦੀ ਹਾਂ ਨਾ, ਕੋਈ ਨਾ ਕੋਈ ਪੈਕ ਲਗਾਉਂਦੀ ਹਾਂ, ਕੋਈ ਵੀ ਅਸੀਂ ਪੈਕ ਲਗਾਵਾਂਗੇ, ਉਸ ਦੇ ਨਾਲ ਹੇਅਰ ਰਿਮੂਵ ਹੋ ਹੀ ਜਾਂਦੇ ਨੇ, ਹੇਅਰ ਝੜ ਜਾਂਦੇ ਨੇ। ਲਗਾਤਾਰ ਕੋਈ ਨਾ ਕੋਈ ਅਸੀਂ ਪੈਕ ਲਗਾਵਾਂਗੇ, ਸਕਿਨ ਵੀ ਬਹੁਤ ਟਾਈਟ ਤੇ ਗਲੋ ਕਰਦੀ ਸਾਡੀ। ਤੁਸੀਂ ਲਗਾਤਾਰ ਕੋਈ ਨਾ ਕੋਈ ਪੈਕ ਲਗਾਉਂਦੇ ਰਿਹਾ ਕਰੋ। ਪਰ ਜੋ ਮੈਂ ਅੱਜ ਪੈਕ ਦੱਸ ਰਹੀ, ਵੀਕ ਦੇ ਵਿੱਚ ਤਿੰਨ ਵਾਰ ਲਗਾਉਣਾ ਤੁਸੀਂ, ਤੁਹਾਡੇ ਫੇਸ ਤੋਂ ਵਾਲ ਬਿਲਕੁਲ ਹੀ ਗਾਇਬ ਹੋ ਜਾਣਗੇ। ਪਰ ਇੱਕ ਵਾਰ ਨਹੀਂ, ਜਿਵੇਂ ਮੈਂ ਬੋਲਦੀ ਹਾਂ ਕਿ ਲਗਾਤਾਰ ਹੀ ਲਗਾਉਣਾ ਹੈ ਤੁਸੀਂ। ਚਲ ਆਜੋ, ਹੁਣ ਅਸੀਂ ਬਣਾਉਂਦੇ ਹਾਂ ਕਿਵੇਂ ਬਣਾਉਣਾ ਹੈ ਪੈਕ। ਹਾਂਜੀ, ਐਵੇਂ ਦਾ ਤੁਸੀਂ ਇੱਕ ਬੋਲ ਲੈ ਲੈਣਾ ਕਲੀਨ, ਠੀਕ ਹੈ, ਛੋਟਾ ਜਿਹਾ ਲੈ ਲੈਣਾ, ਬਹੁਤਾ ਵੱਡਾ ਵੀ ਨਾ ਲੈਣਾ, ਕਿਉਂਕਿ ਥੋੜ੍ਹਾ ਅਸੀਂ ਪੈਕ ਹੀ ਬਣਾਉਣਾ ਇਹਦੇ ਵਿੱਚ। ਥੋੜ੍ਹਾ ਮੀਡੀਅਮ ਤੇ ਰੱਖਾਂਗੇ ਆਪਾਂ, ਹਾਈ ਫਲੇਮ ਤੇ ਨਹੀਂ ਰੱਖਣਾ। ਹੁਣ ਅਸੀਂ ਇਹ ਜੋ ਕੱਚਾ ਦੁੱਧ ਲਿਆ ਨਾ, ਉਹ ਪਾ ਦਾਂਗੇ ਇਹਦੇ ਵਿੱਚ। ਇਹ 5 ਚਮਚੇ ਕੱਚਾ ਦੁੱਧ ਹੈ ਜੀ, 5 ਚਮਚੇ ਕੱਚਾ ਦੁੱਧ ਹੈ। ਇਹਦੇ ਵਿੱਚ ਮੈਂ ਪਾਵਾਂਗੀ, ਆ ਦੇਖੋ, 1 ਚਮਚਾ ਹਲਦੀ ਦਾ ਪਾਣਾ ਤੁਸੀਂ, ਟਰਮਰਿਕ ਪਾਊਡਰ।
ਖੰਡ ਦੇ ਇੱਕ, ਸ਼ੂਗਰ ਪਾਵਾਂਗੇ 2 ਚਮਚੇ। 2 ਚਮਚੇ ਅਸੀਂ ਸ਼ੂਗਰ ਦੇ ਪਾਤੇ, 1 ਚਮਚਾ ਹਲਦੀ ਦਾ। ਇਹਨੂੰ ਚੰਗੀ ਤਰ੍ਹਾਂ ਪਕਾਉਣਾ ਅਸੀਂ ਤਿੰਨਾਂ ਚੀਜ਼ਾਂ ਨੂੰ, ਸਾੜਨਾ ਨਹੀਂ ਹੈਗਾ, ਠੀਕ ਹੈ? ਸਾੜਨਾ ਨਹੀਂ ਆਪਾਂ ਨੇ, ਆਪਾਂ ਨੇ ਸਿਰਫ ਪਕਾਉਣਾ ਹੈ, ਕੋਲ ਖਲੋ ਕੇ ਪਕਾਉਣਾ। ਤੁਸੀਂ ਇਹ ਨਾ ਹੋਵੇ ਕਿ ਤੁਸੀਂ ਗੈਸ 'ਤੇ ਰੱਖ ਕੇ ਤਾਂ ਬਾਹਰ ਆਪ ਤੁਸੀਂ ਹੋਰ ਕੋਈ ਕੰਮ ਕਰਨ ਬੈਠ ਜਾਓ। ਲਾਗੇ ਕੋਲ ਖਲੋ ਕੇ ਫਿਰ ਹੀ ਬਣਾਉਣਾ ਤੁਸੀਂ ਇਸ ਨੂੰ, ਠੀਕ ਹੈ ਜੀ? ਜੋ ਵੀ ਮੇਰੀਆਂ ਭੈਣਾਂ ਦੇਖ ਰਹੀਆਂ, ਕੋਲ ਖਲੋ ਕੇ ਹੀ ਬਣਾਉਣਾ ਇਸ ਪੈਕ ਨੂੰ। ਚੰਗੀ ਤਰ੍ਹਾਂ ਪਕਾਵਾਂਗੇ, ਥੋੜ੍ਹੇ ਨਾ ਹੋ ਜਾਏਗਾ ਗਾੜ੍ਹਾ, ਫਿਰ ਹੀ ਅਸੀਂ ਇਸ ਨੂੰ ਉਤਾਰਾਂਗੇ। ਥੋੜ੍ਹਾ ਬਣਦਾ, ਫਿਰ ਮੈਂ ਤੁਹਾਨੂੰ ਦਿਖਾਨੀ ਆ ਜੀ। ਹਾਂਜੀ, ਲਗਾਤਾਰ ਹਿਲਾਉਂਦੇ ਰਹਿਣਾ। ਬਹੁਤ ਵਧੀਆ ਪੈਕ ਬਣ ਜਾਣਾ ਕਿ ਤੁਹਾਡੇ ਬਾਹਾਂ ਦੇ ਉੱਪਰ ਅੰਡਰ ਆਰਮ ਦੇ ਹੇਅਰ ਵਾ, ਉਹ ਵੀ ਰਿਮੂਵ ਹੋ ਜਾਣਗੇ। ਉਸ 'ਤੇ ਵੀ ਤੁਸੀਂ ਲਗਾ ਸਕਦੇ ਜੇ। ਇਹਦਾ ਕੋਈ ਸਾਈਡ ਇਫੈਕਟ ਨਹੀਂ, ਘਰ ਦੀਆਂ ਹੀ ਚੀਜ਼ਾਂ ਨੇ, ਸਾਰੀਆਂ ਨੈਚੁਰਲ ਚੀਜ਼ਾਂ ਨੇ, ਕੋਈ ਨੁਕਸਾਨ ਨਹੀਂ ਹੋਗਾ ਜੀ ਇਸ ਦਾ। ਤੁਹਾਡੇ ਫੇਸ 'ਤੇ ਵੀ ਕੋਈ ਨੁਕਸਾਨ ਨਹੀਂ ਹੋਵੇਗਾ ਇਸ ਪੈਕ ਦਾ। ਹਾਂਜੀ, ਹੁਣ ਇਹ ਬਣ ਗਿਆ ਜੀ। ਆ ਦੇਖੋ, ਥੋੜ੍ਹਾ ਗਾੜ੍ਹਾ ਹੋ ਗਿਆ। ਹੁਣ ਅਸੀਂ ਇਹਨੂੰ ਬੰਦ ਕਰ ਦਾਂਗੇ। ਤੁਸੀਂ ਪਕਾਉਣਾ ਹੈਗਾ, ਮੈਂ ਪਹਿਲਾਂ ਜਿਵੇਂ ਬੋਲਿਆ ਕਿ ਕੋਲ ਖਲੋ ਕੇ ਫਿਰ ਹੀ ਬਣਾਉਣਾ ਤੁਸੀਂ ਇਹ ਪੈਕ। ਜਦੋਂ ਤੁਸੀਂ ਫ੍ਰੀ ਹੋ ਫਿਰ ਹੀ ਬਣਾਇਓ, ਜੇ ਤੁਸੀਂ ਫ੍ਰੀ ਨਹੀਂ ਫਿਰ ਨਾ ਬਣਾਇਓ, ਕਿਉਂਕਿ ਕੋਲ ਖਲੋ ਕੇ ਹੀ ਬਣਾਉਣਾ ਇਸ ਨੂੰ। ਫਿਰ ਖੰਡ ਪਾਈ ਹੋਈ ਜਿਵੇਂ ਉਹ ਥੱਲੇ ਲੱਗ ਜੇਗੀ, ਫਿਰ ਤੁਹਾਡਾ ਪੈਕ ਖਰਾਬ ਹੋ ਜਾਏਗਾ। ਕੋਲ ਖਲੋ ਕੇ ਹੀ ਬਣਾਉਣਾ। ਐਵੇਂ ਦਾ ਬਣ ਗਿਆ ਦੇਖੋ। ਹੁਣ ਮੈਂ ਇਹਨੂੰ ਬੰਦ ਕਰ ਦਿੰਦੀ ਹਾਂ ਗੈਸ ਨੂੰ। ਹਾਂਜੀ, ਇਹ ਦੇਖੋ ਠੰਡਾ ਹੋ ਗਿਆ ਜੀ। ਇਹਨੂੰ ਮੈਂ ਠੰਡਾ ਕਰ ਲਿਆ ਵਾ, ਤੁਸੀਂ ਵੀ ਠੰਡਾ ਕਰ ਲੈਣਾ, ਫਿਰ ਹੀ ਫੇਸ 'ਤੇ ਲਗਾਉਣਾ। ਇਹ ਨਹੀਂ ਕਿ ਗਰਮ ਗਰਮ ਤੁਸੀਂ ਲਗਾ ਲੈਣਾ, ਠੰਡਾ ਕਰ ਲਿਓ ਪਹਿਲੇ। ਇਹਨੂੰ ਠੰਡਾ ਕਰ ਲਿਆ ਅਸੀਂ, ਹੁਣ ਅਸੀਂ ਪੈਕ ਤਿਆਰ ਕਰੀਏ। ਪਹਿਲੀ ਚੀਜ਼ ਅਸੀਂ ਪਾਵਾਂਗੇ ਜੀ, ਆਹ ਦੇਖੋ, ਇੰਨਾ ਕੁ ਤੁਸੀਂ ਮੈਦਾ ਲੈ ਲੈਣਾ, ਜਿਸ ਦੀ ਅਸੀਂ ਪੂੜੀ ਵਗੈਰਾ ਬਣਾਉਂਦੇ ਆ, ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ ਜੀ। ਇੰਨਾ ਕੁ ਅਸੀਂ ਮੈਦਾ ਲੈ ਲਿਆ। ਦੂਸਰੀ ਚੀਜ਼ ਅਸੀਂ ਪਾਵਾਂਗੇ ਵੀਟ ਫਲਾਰ, ਆਟਾ, ਜਿਸ ਦੀ ਰੋਟੀ ਬਣਾਉਂਦੇ ਆ। ਜਿਹਦੇ ਤੁਸੀਂ 2 ਚਮਚੇ ਲੈ ਲੈਣੇ, 1 ਚਮਚਾ ਮੈਦੇ ਦਾ, 2 ਚਮਚੇ ਅਸੀਂ ਵੀਟ ਫਲਾਰ ਦੇ ਲੈ ਲਏ ਆ। ਚੰਗੀ ਤਰ੍ਹਾਂ ਤੁਸੀਂ ਮਿਲਾ ਲਓ। ਫਿਰ ਤੁਸੀਂ ਜੋ ਇਹ ਬਣਾਇਆ ਹੋਇਆ ਨਾ, ਇਹਨੂੰ ਤੁਸੀਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਮਿਲਾਉਣਾ, ਤਾਂ ਜੋ ਸਾਡਾ ਪੈਕ ਵਧੀਆ ਬਣ ਜਾਵੇ। ਇੱਕੇ ਵਾਰ ਨਹੀਂ ਮਿਲਾ ਦੇਣਾ ਤੁਸੀਂ, ਜ਼ਿਆਦਾ ਲਿਕਵਿਡ ਜਿਹਾ ਨਹੀਂ ਬਣਾਉਣਾ ਹੈਗਾ ਕਿ ਸਾਡੇ ਫੇਸ ਦੇ ਉੱਪਰ ਟਿਕੇ ਨਾ। ਹਾਂਜੀ, ਆ ਦੇਖੋ, ਐਵੇਂ ਦਾ ਤੁਸੀਂ ਬਣਾ ਲੈਣਾ ਵਾ। ਕਿਤੇ ਵੀ ਤੁਹਾਡੇ ਬਾਹਾਂ ਦੇ ਉੱਪਰ, ਅੰਡਰ ਆਰਮ ਦੇ ਵਿੱਚ ਜਿਵੇਂ ਹੈ ਨਾ, ਉੱਥੇ ਵੀ ਤੁਸੀਂ ਲਗਾ ਸਕਦੇ ਜੀ। ਇਹ ਤਾਂ ਮਿਹਨਤ ਆ ਜੀ। ਤੁਸੀਂ ਜਿਵੇਂ ਕਰੀਮਾਂ ਲਗਾਉਂਦੇ ਜੇ, ਆਪਣੀ ਸਕਿਨ ਨੂੰ ਖਰਾਬ ਕਰਦੇ ਜੇ। ਤੁਸੀਂ ਇਹ ਲਗਾ ਕੇ ਆਪਣਾ 5-10 ਮਿੰਟ ਬੈਠ ਸਕਦੇ ਜੇ ਲਗਾ ਕੇ। ਕਰੀਮਾਂ ਤੁਸੀਂ ਤਾਂ ਲਗਾਉਂਦੇ ਕਿ ਫਟਾਫਟ ਰਿਮੂਵ ਹੋ ਜਾਂਦੇ ਨੇ ਵਾਲ ਉਹਦੇ ਨਾਲ, ਪਰ ਸਕਿਨ ਵੀ ਖਰਾਬ ਹੋ ਜਾਂਦੀ ਹੈ। ਇਹਦਾ ਕੋਈ ਸਾਈਡ ਇਫੈਕਟ ਨਹੀਂ ਗਾ ਹੈਗਾ।
ਚੰਗੀ ਤਰ੍ਹਾਂ ਮਿਲਾ ਕੇ ਤੁਸੀਂ ਸਮੂਥ ਜਿਹਾ ਪੇਸਟ ਬਣਾ ਲੈਣਾ ਵਾ। ਬਹੁਤ ਵਧੀਆ ਬਣ ਕੇ ਤਿਆਰ ਹੋ ਗਿਆ ਸਾਡਾ ਪੈਕ। ਇਹਨੇ ਸਾਡੇ ਫੇਸ ਦੇ ਉੱਪਰੋਂ ਵਾਲ ਉਤਾਰ ਦੇਣੇ ਆ, ਪਰ ਲਗਾਤਾਰ ਲਗਾਉਣ ਦੇ ਨਾਲ। ਇਹ ਨਹੀਂ ਕਿ ਮੈਂ ਬੋਲਦੀ ਕਿ ਤੁਸੀਂ ਹੁਣ ਲਗਾਓਗੇ ਤਾਂ ਜਦੋਂ ਸਵੇਰੇ ਉੱਠੋਗੇ ਤੇ ਵਾਲ ਬਿਲਕੁਲ ਤੁਹਾਡੇ ਫੇਸ ਤੇ ਨਹੀਂ ਹੋਣਗੇ, ਇੱਦਾਂ ਨਹੀਂ ਮੈਂ ਬੋਲ ਰਹੀ। ਮੈਂ ਬੋਲ ਰਹੀ ਲਗਾਤਾਰ ਲਗਾਇਓ। ਤੁਸੀਂ ਲਗਾਤਾਰ ਲਗਾਓਗੇ ਤਾਂ ਵਾਲ ਲੱਥ ਜਾਣੇ ਆ ਤੁਹਾਡੇ ਫੇਸ ਦੇ ਉੱਪਰੋਂ। ਫਿਰ ਮੈਂ ਬਾਅਦ ਵਿੱਚ ਦੱਸਾਂਗੀ ਕਿ ਉਤਾਰ ਕੇ ਅਸੀਂ ਕਰਨਾ ਕੀ ਹੈ, ਜਿਹਦੇ ਨਾਲ ਸਾਡੇ ਵਾਲ ਬਿਲਕੁਲ ਵੀਕ ਹੋ ਜਾਂਦੇ ਨੇ। ਉਹਦੇ ਨਾਲ ਫਿਰ ਦੁਬਾਰਾ ਸਾਡੇ ਵਾਲ ਬਹੁਤ ਹੀ ਘੱਟ ਆਉਂਦੇ ਨੇ। ਜਿਵੇਂ ਅਸੀਂ ਉਹਨੂੰ ਲਗਾਤਾਰ ਯੂਜ਼ ਕਰਾਂਗੇ ਨਾ, ਜੋ ਮੈਂ ਚੀਜ਼ ਤੁਹਾਨੂੰ ਇਸ ਤੋਂ ਬਾਅਦ ਦਿਖਾਵਾਂਗੀ, ਤਾਂ ਬਿਲਕੁਲ ਤੁਹਾਡੇ ਵਾਲ ਬਿਲਕੁਲ ਵੀਕ ਹੋ ਜਾਣੇ, ਫਿਰ ਆਣੇ ਬੰਦ ਹੋ ਜਾਣੇ ਤੁਹਾਡੇ ਫੇਸ ਦੇ ਉੱਪਰੋਂ। ਐਵੇਂ ਤੁਸੀਂ ਆਹ ਦੇਖੋ ਜੀ, ਐਵੇਂ ਦਾ ਤਿਆਰ ਕਰਨਾ ਹੈਗਾ, ਠੀਕ ਹੈ। ਹੁਣ ਮੈਂ ਤੁਹਾਨੂੰ ਆਪਣੇ, ਮੇਰੇ ਹੈਂਡ ਤੇ ਤਾਂ ਹੈ ਨਹੀਂ, ਮੈਂ ਇੱਥੇ ਲਗਾ ਕੇ ਦਿਖਾਵਾਂਗੀ ਆਪਣੀ ਬਾਹਾਂ ਦੇ ਉੱਪਰ ਕਿ ਇਸ ਤੋਂ ਕਿਵੇਂ ਵਾਲ ਉਤਰਦੇ ਨੇ। ਫਿਰ ਮੈਂ ਦੇਖਾਂਗੀ, ਤੁਹਾਡੇ ਸਾਹਮਣੇ ਹੀ ਉਤਾਰਾਂਗੀ ਜੀ। ਹਾਂਜੀ, ਹੁਣ ਮੈਂ ਆਪਣੀ ਬਾਹਾਂ ਤੇ, ਥੋੜ੍ਹਾ ਗਰਮ ਨਾ ਹੋਵੇ, ਤੁਸੀਂ ਪਹਿਲਾਂ ਦੇਖ ਲੈਣਾ ਜੀ, ਗਰਮ ਗਰਮ ਨਾ ਆਪਣੇ ਫੇਸ ਤੇ ਜਾਂ ਕਿਤੇ ਵੀ ਲਗਾ ਲੈਣਾ। ਮੈਂ ਇੱਥੇ ਲਗਾ ਕੇ ਤੁਹਾਨੂੰ ਦਿਖਾਨੀ ਆ। ਥੋੜ੍ਹਾ ਡਰਾਈ ਹੁੰਦਾ, ਫਿਰ ਮੈਂ ਦੱਸਾਂਗੀ ਤੁਹਾਨੂੰ ਕਿ ਤੁਸੀਂ ਉਤਾਰਨਾ ਕਿਵੇਂ ਆ। ਥੋੜ੍ਹਾ ਡਰਾਈ ਹੋਣ ਦਿਓ ਤੁਸੀਂ, 10-15 ਮਿੰਟ ਲੱਗ ਜਾਣਗੇ ਇਹਨੂੰ, ਕਿਉਂਕਿ ਮੇਰੇ ਹੈਂਡ ਤੇ ਵਾਲ ਨਹੀਂ ਹੈ ਬਿਲਕੁਲ, ਇੱਥੇ ਹੈਗੇ ਨੇ। ਐਵੇਂ ਤੁਸੀਂ ਲਗਾ ਲੈਣਾ, ਗਰਮ ਨਹੀਂ ਲਗਾ ਲੈਣਾ ਜੀ। ਮੈਂ ਪਹਿਲਾਂ ਵੀ ਬੋਲ ਰਹੀ ਤੁਹਾਨੂੰ, ਗਰਮ ਨਹੀਂ ਲਗਾਉਣਾ, ਠੰਡਾ ਹੋਏਗਾ ਤਾਂ ਫਿਰ ਹੀ ਲਗਾਉਣਾ ਹੈ ਤੁਸੀਂ। ਗਰਮ ਨਾ ਲਗਾ ਲਿਓ ਆਪਣੇ ਫੇਸ ਦੇ ਉੱਪਰ, ਆਪਣੇ ਅੰਡਰ ਆਰਮ ਦੇ ਵਿੱਚ ਵੀ ਲਗਾ ਸਕਦੇ ਜੇ। ਤੁਸੀਂ ਚਾਹੋ ਤਾਂ ਲੈਮਨ ਵੀ ਐਡ ਕਰ ਸਕਦੇ ਜੇ। ਮੈਂ ਇੱਥੇ ਫਿਰ ਥੋੜ੍ਹਾ ਜਿਹਾ ਡਰਾਈ ਹੁੰਦਾ, ਫਿਰ ਮੈਂ ਤੁਹਾਨੂੰ ਦਿਖਾਨੀ ਆ ਜੀ। ਹਾਂਜੀ, ਇਹ ਦੇਖੋ ਜੀ, 10 ਮਿੰਟ ਹੋ ਗਏ ਨੇ। ਹੁਣ ਅਸੀਂ ਇਹਨੂੰ ਉਤਾਰਨਾ ਕਿਵੇਂ ਆ? ਜਿਵੇਂ ਤੁਸੀਂ ਐਵੇਂ ਲਗਾਇਆ ਆਪਣੇ ਫੇਸ ਤੇ ਇੱਧਰ ਨੂੰ, ਤੁਸੀਂ ਫਿਰ ਉੱਪਰ ਨੂੰ ਉਤਾਰਨਾ ਐਵੇਂ ਐਵੇਂ ਕਰਕੇ। ਹੁਣ ਮੈਂ ਤੁਹਾਨੂੰ ਆਪਣੇ ਇੱਥੋਂ ਉਤਾਰ ਕੇ ਦਿਖਾਨੀ ਆ। ਤੁਸੀਂ ਇੱਕ ਹੈਂਕੀ ਲੈ ਲੈਣਾ, ਦੇਖੋ ਹੈਂਕੀ ਲੈ ਲੈਣਾ, ਉਹਦੇ ਨਾਲ ਤੁਸੀਂ ਐਵੇਂ ਐਵੇਂ ਕਰਨਾ ਹੈਗਾ, ਥੋੜ੍ਹਾ ਪ੍ਰੈਸ ਕਰਨਾ ਆਪਣੀ ਸਕਿਨ ਨੂੰ, ਜ਼ਿਆਦਾ ਵੀ ਨਹੀਂ ਕਰ ਦੇਣਾ ਕਿ ਤੁਸੀਂ ਸਕਿਨ ਖਰਾਬ ਕਰ ਲੈਣੀ ਆ। ਐਵੇਂ ਐਵੇਂ ਕਰਕੇ ਤੁਸੀਂ, ਇਹ ਜ਼ਿਆਦਾ ਵੀ ਡਰਾਈ ਨਹੀਂ ਹੁੰਦਾ। ਦੇਖੋ, ਐਵੇਂ ਐਵੇਂ ਕਰੋਗੇ ਤਾਂ ਆਪਣੇ ਆਪ ਇਹਦੇ ਨਾਲ ਤੁਹਾਡੇ ਵਾਲ ਜਿਹੜੇ ਨੇ ਦਿਨੋਂ ਦਿਨ ਲੱਥਣੇ ਸਟਾਰਟ ਹੋ ਜਾਣੇ ਆ, ਕਿਉਂਕਿ ਤੁਸੀਂ ਡੇਲੀ ਡੇਲੀ ਨਹੀਂ, ਵੀਕ ਦੇ ਵਿੱਚ ਤਿੰਨ ਵਾਰ ਲਗਾਉਣਾ ਆ, ਕਿਉਂਕਿ ਟਾਈਮ ਨਹੀਂ ਹੁੰਦਾ ਕਿਸੇ ਕੋਲ ਵੀ ਡੇਲੀ ਲਗਾਉਣੇ ਦਾ। ਤੁਸੀਂ ਵੀਕ ਦੇ ਵਿੱਚ ਤਿੰਨ ਵਾਰ ਇਹਨੂੰ ਲਗਾਉਣਾ ਇਸ ਪੈਕ ਨੂੰ। ਐਵੇਂ ਤੁਸੀਂ ਕਰਨਾ ਆ, ਦੇਖੋ, ਐਵੇਂ ਤੁਸੀਂ ਕਰਕੇ ਆਪਣੇ ਫੇਸ ਦੇ ਉੱਪਰੋਂ ਵਾਲ ਉਤਾਰ ਸਕਦੇ ਜੀ। ਵੀਕ ਦੇ ਵਿੱਚ ਤਿੰਨ ਵਾਰ ਤੁਸੀਂ ਇਹਨੂੰ ਲਗਾ ਲੈਣਾ ਵਾ।
ਤੇ ਰਿਜ਼ਲਟ ਬਹੁਤ ਵਧੀਆ ਆਵੇਗਾ ਜੀ। ਐਵੇਂ ਉਤਾਰਨਾ, ਮੈਂ ਤੁਹਾਨੂੰ ਦੱਸ ਦਿੱਤਾ ਕਿਵੇਂ ਉਤਾਰਨਾ। ਤੁਸੀਂ ਬਸ ਇਵੇਂ ਬਣਾਉਣਾ, ਜਿੱਦਾਂ ਲਗਾਇਆ ਸੀ ਇਦਾਂ ਲਗਾ ਕੇ 10-15 ਮਿੰਟ ਡਰਾਈ ਹੋਣ ਦੇਣਾ ਤੁਸੀਂ। ਇਵੇਂ ਤੁਸੀਂ ਬਣਾਉਣਾ ਤੇ ਇਵੇਂ ਉਤਾਰਨਾ। ਦੇਖੋ, ਐਵੇਂ ਵਾਲ ਤੁਹਾਡੇ ਦਿਨੋਂ ਦਿਨ ਲੱਥਣੇ ਸਟਾਰਟ ਹੋ ਜਾਣਗੇ ਜੀ।
ਇਹਨੂੰ ਲਗਾ ਕੇ ਤੁਸੀਂ ਦੇਖ ਲਓ, ਤੁਹਾਡੇ ਵਾਲ ਫੇਸ ਦੇ ਉੱਪਰੋਂ ਅੰਡਰ ਆਰਮ ਦੇ ਵਿੱਚ ਵੀ ਲਗਾ ਸਕਦੇ ਜੇ ਤੁਸੀਂ, 5-7 ਮਿੰਟ, 10 ਮਿੰਟ ਰੱਖ ਸਕਦੇ ਜੇ ਆਪਣੇ ਅੰਡਰ ਆਰਮ ਦੇ ਵਿੱਚ ਵੀ, ਤੇ ਰਿਜ਼ਲਟ ਬਹੁਤ ਵਧੀਆ ਆਏਗਾ। ਮੇਰੀਆਂ ਭੈਣਾਂ ਦੇ ਫੇਸ ਦੇ ਉੱਪਰ ਬਹੁਤ ਵਾਲ ਨੇ, ਬਿਲਕੁਲ ਠੀਕ ਹੋ ਜਾਣਗੇ। ਹੁਣ ਮੈਂ ਤੁਹਾਨੂੰ ਦੱਸਦੀ, ਇਸ ਤੋਂ ਬਾਅਦ ਤੁਸੀਂ ਇਹਨੂੰ ਵਾਸ਼ ਕਰਕੇ ਫਿਰ ਤੁਸੀਂ ਕੀ ਕਰਨਾ। ਹਾਂਜੀ, ਦੇਖੋ, ਆਹ ਫਿਟਕਰੀ ਆ। ਇਹਨੂੰ ਤੁਸੀਂ ਕੀ ਕਰਨਾ, ਪਾਣੀ ਵਿੱਚ ਡਿਪ ਕਰਕੇ ਜਿੱਥੋਂ ਤੁਸੀਂ ਆਪਣੇ ਫੇਸ ਦੇ ਉੱਪਰ ਪੈਕ ਲਗਾਇਆ, ਉਹਦੇ ਉੱਪਰ ਇੰਝ ਰੱਬ ਕਰਨਾ ਹੈਗਾ। ਉਹਦੇ ਉੱਪਰ ਰੱਬ ਕਰਨਾ ਵਾ ਤਾਂ ਜੋ ਇਹਦੇ ਨਾਲ ਤੁਹਾਡੇ ਵਾਲ ਜਿਹੜੇ ਕਮਜ਼ੋਰ ਹੋ ਜਾਣਗੇ, ਉਹ ਫਿਰ ਬਿਲਕੁਲ ਫਿਰ ਦਿਨੋਂ ਦਿਨ ਨਹੀਂ ਆਉਣਗੇ, ਕਿਉਂਕਿ ਘਟ ਜਾਣਗੇ ਤੁਹਾਡੇ ਫੇਸ ਦੇ ਉੱਪਰੋਂ ਵਾਲ। ਇਹਦੇ ਨਾਲ ਵਾਲ ਫੇਸ ਤੇ ਨਹੀਂ ਆਉਂਦੇ ਹੈਗੇ। ਇਹਨੂੰ ਤੁਸੀਂ ਡੇਲੀ ਵੀ ਪਾਣੀ ਵਿੱਚ ਡਿਪ ਕਰਕੇ ਤੇ ਆਪਣੇ ਫੇਸ ਦੇ ਉੱਪਰ ਰੱਬ ਕਰਨਾ ਆ। ਠੀਕ ਹੈ ਜੀ, ਇਹਦੇ ਨਾਲ ਵਾਲ ਨਹੀਂ ਆਉਣਗੇ। ਤੁਸੀਂ ਥਰੈਡਿੰਗ ਵਗੈਰਾ ਵੀ ਕਰਾਉਂਦੇ ਜੇ ਤਾਂ ਅਪਰ ਲਿਪਸ ਵੀ ਹੇਅਰ ਰਿਮੂਵ ਕਰਾਉਂਦੇ ਜੇ ਨਾ ਤੁਸੀਂ, ਉਹਦੇ ਬਾਅਦ ਵੀ ਤੁਸੀਂ ਇਹ ਰੱਬ ਕਰ ਸਕਦੇ ਪਾਣੀ ਦੇ ਵਿੱਚ ਡਿਪ ਕਰਕੇ ਆਪਣੇ ਫੇਸ ਦੇ ਉੱਪਰ, ਤੇ ਡੇਲੀ ਵੀ ਇਹਨੂੰ ਆਪਣੇ ਫੇਸ ਦੇ ਉੱਪਰ ਰੱਬ ਕਰੋ। ਇਸ ਨਾਲ ਵਾਲ ਨਹੀਂ ਆਉਣਗੇ ਆਪਣੇ ਫੇਸ ਦੇ ਉੱਪਰ, ਬਿਲਕੁਲ ਰਿਮੂਵ ਹੋ ਜਾਣਗੇ ਜੀ। ਜੋ ਵੀ ਵੀਡੀਓ ਦੇਖ ਲਿਆ, ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। Thank you ਜੀ ਸਭੀ ਕੋ।